ਇੱਕ ਨਵਾਂ ਕਨਸੈਪਟ ਲਿਆਂਦਾ, ਜਿਹੜੀ ਚੀਜ਼ ਹੈਗੀ ਸਟੀਲ ਦੀ ਚੁਗਾਠ।
ਹਾਂ, ਇਹ 304 ਗ੍ਰੇਡ ਦੇ ਵਿੱਚ ਬਣੀ ਆ, ਮੈਟ ਦੇ ਵਿੱਚ ਬਣੀ ਆ।
ਠੀਕ ਹੈ ਬਾਈ।
ਇਹਨੂੰ ਰੰਗ ਦੀ ਵੀ ਕੋਈ ਪ੍ਰੋਬਲਮ ਨਹੀਂ, ਇਹ ਰੰਗ ਵੀ ਹੋਊਗੀ।
ਠੀਕ ਹੈ ਜੀ। ਤੇ ਬਾਈ ਆਪਾਂ ਚਾਦਰ ਦੀ ਗੱਲ ਕਰੀਏ, ਕਿਹੜੀ ਚਾਦਰ ਹੈ ਇਹ?
ਤੇ ਇਹ ਸਟੀਲ 304 ਗ੍ਰੇਡ ਜਿੰਦਲ ਦੀ ਚਾਦਰ ਹੈ। ਤਾਂ ਅਸੀਂ ਇਹਦੇ ਕਿਤੇ ਵੀ ਮਤਲਬ ਜੋੜ ਨਹੀਂ ਲਾਉਂਦੇ ਜੀ, ਸਾਰੀ ਲੌਕ ਨਾਲ ਬਣੀ ਹੋਈ ਹੈ।
ਅੱਛਾ ਜੀ,
ਸਿਰਫ ਕਾਰਨਰ ਹੈ ਜਿਹੜਾ ਉਹੀ ਇਹਦਾ ਵੈਲਡਿੰਗ ਕੀਤਾ ਹੋਇਆ, ਵਿੱਚੋਂ ਇਹਦੇ ਕਿਤੇ ਵੀ ਵੈਲਡਿੰਗ ਨਹੀਂ ਕੀਤਾ ਹੋਊ। ਤੇ ਬਾਕੀ ਜਿਹੜੀ ਇਹ ਮਾਲ ਹੈ, ਇਹਨੂੰ ਨਾ ਸਿਉਂਖ, ਨਾ ਸਲਾਬ, ਨਾ ਜਰਦਾ, ਦੇਖੋ ਕੋਈ ਦਿੱਕਤ ਹੀ ਨਹੀਂ।
ਠੀਕ ਹੈ,
ਇਹ ਬਾਈ weight ਬਣਦੀਆਂ ਨੇ, ਇਹ ਵਿੱਚ ਹੀ ਪਾਈਪ, ਵਿੱਚ ਹੀ ਕਬਜ਼ਾ, ਸਾਰਾ ਬਾਈ weight ਮਾਲ ਹੈ।
ਠੀਕ ਹੈ ਜੀ, ਠੀਕ ਹੈ ਜੀ। ਜਿਹੜੀ ਡਿਲੀਵਰੀ ਦਾ ਖਰਚਾ ਉਹ ਅਗਲੇ ਦਾ ਕਿ ਤੁਹਾਡਾ ਹੈਗਾ?
ਜੇ ਤਾਂ ਮਤਲਬ 50 ਕਿਲੋਮੀਟਰ ਦੇ ਅੰਦਰ ਅੰਦਰ ਹੈਗਾ, ਉਹ ਅਸੀਂ ਆਪ ਉਹਨੂੰ ਪਹੁੰਚ ਕਰਾਂਗੇ।
ਠੀਕ ਹੈ, ਠੀਕ ਹੈ ਜੀ।
ਜੇ ਉਸ ਤੋਂ ਅੱਗੇ ਹੈ ਤਾਂ ਉਹਦੇ ਵਿੱਚ ਅਸੀਂ ਅਗਲੇ ਤੋਂ ਅੱਧਾ ਕਿਰਾਇਆ ਲੈ ਲਾਂਗੇ, ਅੱਧਾ ਅਸੀਂ ਆਪ ਦੇ ਦਾਂਗੇ।
ਤੁਸੀਂ ਸਟੀਲ ਦੀ ਚੁਗਾਠ ਲਾ ਕੇ ਵੀ ਸ਼ੁਰੂਆਤ ਵਧੀਆ ਤਰੀਕੇ ਨਾਲ ਕਰ ਸਕਦੇ ਹੋ।
ਮਹਾ ਜੀ ਐਨ ਕੋਈ ਛਿੱਕੇ ਬੰਦ ਕੰਮ ਹੈ ਜੀ, ਇਹਦੀ ਲਾਈਫ ਹੀ ਲਾਈਫ ਹੈ ਜੀ, ਕੋਈ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂ, ਸਿੱਕੇ। ਠੀਕ ਹੈ ਬਾਈ। ਵੈਸੇ ਕੋਠੀਆਂ 'ਚ ਘੱਟ ਲੱਗੀ ਦੇਖਦਾ, ਹੁਣ ਸਟਾਰਟ ਕੀਤੀ ਹੈ ਹਨਾ, ਤੇ ਚੀਜ਼ ਕਾਮਯਾਬ ਹੈ।
ਐਨ ਸ਼ੀਸ਼ੇ ਹਜੇ ਹੁਣੀ ਸਟਾਰਟ ਹੋਈ ਹੈ ਜੀ ਹਜੇ, ਹਾਂ ਪੂਰੀ ਫੁੱਲ ਕੰਮ। ਦੇਖੋ ਇਹ ਤਾਂ ਹੁਣ ਲੋਕਾਂ ਨੇ ਪਹਿਲਾਂ ਵਰਤ ਵੀ ਕੇ ਵੀ ਦੇਖ ਲਏ, ਜਿਵੇਂ ਪਹਿਲਾਂ ਸਟੀਲ ਦੇ ਗੇਟ ਲੱਗੇ ਆ ਲੋਕਾਂ ਦੇ, ਰੇਲਿੰਗ ਜੰਗਲੇ ਲੱਗੇ ਹੋਏ ਨੇ, ਦੇਖੋ ਅੱਜ ਤੱਕ ਕਿਸੇ ਦੇ ਕੋਈ ਜਰ ਨਹੀਂ ਆਈ।
ਹਾਂਜੀ ਜੀ ਬਾਈ। ਹਾਂ, ਉਹਨਾਂ ਨੂੰ ਕੁਝ ਨਹੀਂ ਹੋਇਆ ਹਜੇ ਤੱਕ। ਹਾਂ ਹਾਂ,
ਤੇ ਹੁਣ ਆਪਾਂ ਨਵਾਂ ਨਵਾਂ ਚੁਗਾਠਾਂ ਸਟੀਲ ਦੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਨੇ ਜੇ, ਹਾਂ ਹਜੇ ਆਪਾਂ ਨੇ ਸ਼ੁਰੂਆਤ ਕੀਤੀ ਹੈ ਤੇ ਆਪਾਂ ਨੇ ਤਾਂ 10-15 ਆਰਡਰ ਬਣਾ ਵੀ ਦਿੱਤੇ ਇਹ ਤੋਂ ਪਹਿਲਾਂ, ਲੱਗ ਚੁੱਕੀਆਂ ਨੇ ਘਰਾਂ ਦੇ ਵਿੱਚ।
ਬਹੁਤ ਘੱਟ ਦੇਖਦੇ ਆ ਬਾਈ, ਬਹੁਤ ਘੱਟ ਬਣ ਰਹੀਆਂ। ਠੀਕ ਹੈ ਜੀ, ਠੀਕ ਹੈ ਜੀ। ਹਰ ਇੱਕ ਬੰਦਾ ਕਹਿੰਦਾ ਵੀ ਇੱਕ ਵਾਰੀ ਘਰ ਬਣਾਉਣਾ ਤੇ ਬਾਈ ਚੀਜ਼ ਚੰਗੀ ਲਾ ਲਓ।
ਹਾਂ,
ਦੋਸਤੋ, ਅਗਰ ਤੁਸੀਂ ਕੋਠੀ ਦੇ ਵਿੱਚ ਸਾਰਾ ਕੰਮ ਸ਼ੌਂਕ ਦਾ ਕਰਵਾਉਣਾ ਚਾਹੁੰਦੇ ਹੋ, ਜਿਵੇਂ ਕਿ ਆਪਾਂ ਟਾਇਲ ਦਾ ਕੰਮ ਕਰਵਾਉਣੇ ਆ ਜੀ, ਲੱਕੜ ਦਾ ਕੰਮ ਕਰਵਾਉਣੇ ਆ, ਤਾਂ ਇਸ ਕੋਠੀ ਦੇ ਸਟਾਰਟ ਦੇ ਵਿੱਚ ਵੀ ਤੁਸੀਂ ਸ਼ੌਂਕ ਤੋਂ ਸਟਾਰਟ ਕਰ ਸਕਦੇ ਹੋ, ਆਪਣਾ ਸ਼ੌਂਕ ਪੂਰ ਸਕਦੇ ਹੋ, ਜਿਹੜਾ ਕਿ ਹਾਈ ਕੁਆਲਿਟੀ ਦਾ ਮਾਲ ਆਪਾਂ ਤੁਹਾਡੇ ਨਾਲ ਬਾਈ ਹੋਰਾਂ ਦੀ ਗੱਲਬਾਤ ਕਰਵਾਵਾਂਗੇ। ਇੱਥੇ ਬਣਦਾ ਜੀ ਸਟੀਲ ਦੀ ਚੁਗਾਠ, ਜਿਵੇਂ ਕਿ ਆਪਾਂ ਕੋਠੀ ਦੀ ਨਿਉ ਰੱਖਦੇ ਹਾਂ, ਉਸ ਤੋਂ ਬਾਅਦ ਚੁਗਾਠਾਂ ਬਣਨੀਆਂ ਹੁੰਦੀਆਂ ਜੀ, ਸਟੀਲ ਦੀਆਂ ਚੁਗਾਠਾਂ ਬਣਾਉਂਦੇ ਨੇ ਬਾਈ ਹੋਰੀ। ਤੁਸੀਂ ਬਹੁਤ ਘੱਟ ਕੋਠੀਆਂ 'ਚ ਲੱਗੀਆਂ ਹੋਈਆਂ ਦੇਖੀਆਂ ਨੇ। ਤੇ ਆਪਾਂ ਸਾਰੀ ਕੁਆਲਿਟੀ ਜਾਣਾਂਗੇ, ਕਿਹੜੀ ਚਾਦਰ ਵਰਤਦੇ ਆ ਬਾਈ ਹੋਰੀ, ਕਿਹੜੀ ਪਾਈਪ ਵਰਤਦੇ ਆ, ਕਿਹੜੀ ਕੰਪਨੀ ਦੀ ਤੇ ਕੀ ਖਾਸੀਅਤ ਰਹਿੰਦੀ ਹੈ, ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਆਪਣਾ ਨਾਮ ਤੇ ਲੋਕੇਸ਼ਨ ਦੱਸ ਦਿਓ ਜੀ, ਫਿਰ ਆਪਾਂ ਸਾਰੀ ਗੱਲਬਾਤ ਕਰਾਂਗੇ।
ਨਾਮ ਜਿਹੜਾ ਹੈਗਾ ਜੀ ਵੀਰ ਜੀ, ਇਹ ਚਹਿਲ ਐਗਰੀਕਲਚਰ, ਤੇ ਆਪਣਾ ਬਰਨਾਲਾ ਰੋਡ ਜਿਹੜੀ ਜਾਂਦੀ ਆ ਭਿੱਖੀ ਤੋਂ ਬਰਨਾਲੇ ਨੂੰ ਹੱਥ ਧਨੌਲਾ ਜਾਂਦੀ ਹੈ, ਉਹਦੇ ਤੇ ਆਪਣੀ ਲੋਕੇਸ਼ਨ ਆ, ਨਾਲ ਸਿੱਧੂ ਹਸਪੀਟਲ।
ਠੀਕ ਹੈ ਜੀ। ਭਿੱਖੀ ਤੋਂ ਬਰਨਾਲੇ ਨੂੰ, ਧਨੌਲੇ ਦੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਈ ਹੋਰਾਂ ਨੇ ਲੋਕੇਸ਼ਨ ਤੁਹਾਨੂੰ ਦੱਸਤੀ ਤੇ ਜਿਹੜੀ ਕੁਆਲਿਟੀ ਰਹਿੰਦੀ ਹੈ, ਕੀ ਕੀ ਬਣਦਾ, ਬਾਈ ਹੋਰਾਂ ਨਾਲ ਸਾਰੀ ਗੱਲਬਾਤ ਕਰਾਂਗੇ ਆਪਾਂ। ਤੇ ਤੁਸੀਂ ਪਹੁੰਚਿਓ, ਵਿਜ਼ਿਟ ਕਰਿਓ, ਬਾਈ ਹੋਰਾਂ ਦਾ ਆਪਾਂ ਨੰਬਰ ਵੀ ਦੇਵਾਂਗੇ। ਤੇ ਬਾਈ ਆਪਾਂ ਇੱਥੇ ਸ਼ੁਰੂਆਤ ਕਰਦੇ ਹਾਂ। ਆਪਣੇ ਕੋਲੇ ਆਪਾਂ ਬਣਾਉਣੇ ਕੀ ਕੀ ਆ ਬਾਈ?
ਆਪਾਂ ਬਣਾਉਂਦੇ ਆ ਵੀਰੇ, ਵੈਸੇ ਤਾਂ ਸਾਰੀਆਂ ਚੁਗਾਠਾਂ ਬਣਦੀਆਂ ਨੇ, ਜਿਵੇਂ ਕਾਮਧੇਨੂ, ਟਾਟਾ, ਤੇ ਹੁਣ ਆਪਾਂ ਨਵਾਂ ਨਵਾਂ ਚੁਗਾਠਾਂ ਸਟੀਲ ਦੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਨੇ ਜੇ, ਹਾਂ ਹਜੇ ਆਪਾਂ ਨੇ ਸ਼ੁਰੂਆਤ ਕੀਤੀ ਹੈ ਤੇ ਆਪਾਂ ਨੇ ਤਾਂ 10-15 ਆਰਡਰ ਬਣਾ ਵੀ ਦਿੱਤੇ ਇਹ ਤੋਂ ਪਹਿਲਾਂ, ਲੱਗ ਚੁੱਕੀਆਂ ਨੇ ਘਰਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਘੱਟ ਦੇਖਦੇ ਆ ਬਾਈ, ਬਹੁਤ ਘੱਟ ਬਣ ਰਹੀਆਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ,
ਤੇ ਹੁਣ ਆਪਣੇ ਕੋਲੇ ਬਣੀਆਂ ਵੀ ਪਈਆਂ ਨੇ ਇਸ ਟਾਈਮ, 2-3 ਆਰਡਰ ਬਣੇ ਪਏ ਨੇ।
ਠੀਕ ਹੈ ਜੀ।
ਤੇ ਜਿਹੜੀ ਇਹ ਚੁਗਾਠ ਹੈ, ਜਿਵੇਂ ਮੰਗ ਨੂੰ ਮੰਨਦੇ ਹੋਏ, ਜਿਵੇਂ ਹੁਣ ਅੱਜ ਕੱਲ੍ਹ ਅਗਲਾ ਕਹਿੰਦਾ ਵੀ ਮੈਂ ਵਧੀਆ ਕੰਮ ਕਰਾਉਣਾਗਾ।
ਹਾਂਜੀ ਹਾਂ, ਜਿਵੇਂ ਆਪਾਂ ਸ਼ੁਰੂਆਤ ਬਾਈ, ਆਪਾਂ ਜਦੋਂ ਕੋਠੀ ਬਣਾਉਣ ਲੱਗਦਾ ਬੰਦਾ, ਹਰ ਇੱਕ ਬੰਦਾ ਕਹਿੰਦਾ ਵੀ ਇੱਕ ਵਾਰੀ ਘਰ ਬਣਾਉਣਾ ਤੇ ਬਾਈ ਚੀਜ਼ ਚੰਗੀ ਲਾ ਲਓ।
ਹਾਂ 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 ਹਾਂ, ਬਿਲਕੁਲ
ਜਿਵੇਂ ਕਿ ਆਪਾਂ ਲੱਕੜ ਵੀ ਟਾਹਲੀ ਦੀ, ਸਾਗਵਾਨ ਦੀ, ਟਾਇਲ ਹੋ ਗਈ, ਵਧੀਆ ਕੁਆਲਿਟੀ ਦੀ ਲਾਉਣੀ ਹੁੰਦੀ ਹੈ।
ਬਿਲਕੁਲ ਬਿਲਕੁਲ,
ਤੇ ਬਾਈ ਜਿਹੜੀ ਸ਼ੁਰੂਆਤ ਦੇ ਵਿੱਚ ਆਪਾਂ ਜਿਸਤੀ ਚਾਦਰ ਲਾ ਦਿੰਦੇ ਹਾਂ, ਜਪਾਨੀ ਚਾਦਰ ਕਹਿੰਦੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੁਸੀਂ ਇੱਕ ਨਵਾਂ ਕਨਸੈਪਟ ਲਿਆਂਦਾ, ਜਿਹੜੀ ਚੀਜ਼ ਹੈਗੀ ਸਟੀਲ ਦੀ ਚੁਗਾਠ।
ਹਾਂ, ਇਹ 304 ਗ੍ਰੇਡ ਦੇ ਵਿੱਚ ਬਣੀ ਹੈ, ਮੈਟ ਦੇ ਵਿੱਚ ਬਣੀ ਹੈ।
ਠੀਕ ਹੈ ਬਾਈ,
ਇਹਨੂੰ ਰੰਗ ਦੀ ਵੀ ਕੋਈ ਪ੍ਰੋਬਲਮ ਨਹੀਂ, ਇਹ ਰੰਗ ਵੀ ਹੋਊਗੀ।
ਠੀਕ ਹੈ ਜੀ। ਤੇ ਬਾਈ ਆਪਾਂ ਚਾਦਰ ਦੀ ਗੱਲ ਕਰੀਏ, ਕਿਹੜੀ ਚਾਦਰ ਹੈ ਇਹ?
ਤੇ ਇਹ ਸਟੀਲ 304 ਗ੍ਰੇਡ ਜਿੰਦਲ ਦੀ ਚਾਦਰ ਹੈ, ਜਿੰਦਲ ਦੀ।
ਜਿੰਦਲ ਦੀ। ਠੀਕ ਹੈ ਜੀ, ਚਾਦਰ ਵੀ ਜਿੰਦਲ ਦੀ ਹੈ।
ਹਾਂਜੀ ਹਾਂਜੀ।
ਜਿਵੇਂ ਕਿ ਆਪਾਂ ਬਾਈ 304 ਗ੍ਰੇਡ ਦੀ ਪਾਈਪ ਲਾਉਣੇ ਆ,
ਜਿਹੜੀ ਪਾਈਪ ਹੈ 304 ਗ੍ਰੇਡ ਹੈ, ਉਹ ਵੀ ਜਿੰਦਲ ਦੀ ਹੈ।
ਜਿਹੜੀ ਕਿ ਆਪਾਂ ਦੂਜੀਆਂ ਚੁਗਾਠਾਂ ਦੇ ਵਿੱਚ ਲਾਉਂਦੇ ਸੀ 304 ਗ੍ਰੇਡ, ਇਹਦੇ 'ਚ ਚਾਦਰ ਵੀ ਉਹੀ ਆ ਗਈ।
ਹਾਂਜੀ, 304 ਗ੍ਰੇਡ। ਹਾਂ, ਚਾਦਰ ਵੀ ਉਹੀ ਹੈ, ਪਾਈਪ ਵੀ ਜਿੰਦਲ ਦੀ ਹੈ, 304 ਗ੍ਰੇਡ ਹੈ।
ਠੀਕ ਹੈ, ਠੀਕ ਹੈ ਬਾਈ।
ਤੇ ਜਿਹੜਾ
ਤੇ ਬਾਈ ਇਹਦੇ 'ਚ ਹੋਰ ਕੀ ਖਾਸੀਅਤ ਰਹਿੰਦੀ ਹੈ, ਦੱਸੀ ਜਾਇਓ ਨਾਲ ਦੇ।
ਇਹਦੇ ਵਿੱਚ ਇੱਕ ਖਾਸੀਅਤ ਹੈ ਜੀ, ਇੱਕ ਤਾਂ ਅਸੀਂ ਇਹਦੇ ਕਿਤੇ ਵੀ ਮਤਲਬ ਜੋੜ ਨਹੀਂ ਲਾਉਂਦੇ ਜੀ, ਸਾਰੀ ਲੌਕ ਨਾਲ ਬਣੀ ਹੋਈ ਹੈ।
ਅੱਛਾ ਜੀ, ਠੀਕ ਹੈ ਜੀ, ਆਹ ਦਿਖਾ ਦਿਓ ਬਾਈ।
ਸਿਰਫ ਕਾਰਨਰ ਜਿਹੜਾ ਹੈਗਾ, ਸਿਰਫ ਕਾਰਨਰ ਹੈ ਜਿਹੜਾ, ਉਹੀ ਇਹਦਾ ਵੈਲਡਿੰਗ ਕੀਤਾ ਹੋਇਆ, ਵਿੱਚੋਂ ਇਹਦੇ ਕਿਤੇ ਵੀ ਵੈਲਡਿੰਗ ਨਹੀਂ ਕੀਤਾ ਹੋਊਗਾ।
ਠੀਕ ਹੈ ਬਾਈ, ਠੀਕ ਹੈ,
ਤੇ ਬਾਕੀ ਜਿਹੜੀ ਇਹ ਮਾਲ ਹੈ, ਇਹਨੂੰ ਨਾ ਸਿਉਂਖ, ਨਾ ਸਲਾਬ, ਨਾ ਜਰਦਾ, ਦੇਖੋ ਕੋਈ ਦਿੱਕਤ ਹੀ ਨਹੀਂ ਹੈਗੀ।
ਠੀਕ ਹੈ। ਉਹ ਤਾਂ ਹੋਣੀ ਨਹੀਂ ਬਾਈ, ਸਟੀਲ ਨੂੰ ਹੁੰਦੀ ਨਹੀਂ ਵੈਸੇ।
ਹਾਂ, ਤੇ ਪੂਰਾ ਟੌਪ ਦਾ ਮਾਲ ਆ, ਐਨ ਗੁਣੀਆਂ ਦੇ ਵਿੱਚ। ਇਹਦੇ ਵਿੱਚ ਲੱਕੜ ਸਾਗਵਾਨ ਲਾਓ, ਟਾਹਲੀ ਲਾਓ, ਜੋੜੀ ਦੀ ਵੀ ਕੋਈ ਦਿੱਕਤ ਨਹੀਂ। ਪਤਾਮ ਜੇ ਤੁਸੀਂ ਵੱਧ ਕਰਾਉਣਾ ਚਾਹੁੰਦੇ ਹੋ ਵੱਧ ਵੀ ਹੋ ਜੂ, ਨਹੀਂ ਆਮ ਸਾਡਾ ਜਿਹੜਾ ਪਤਾਮ ਆ ਉਹ 1.5 ਇੰਚੀ ਹੈਗਾ।
ਠੀਕ ਹੈ ਜੀ। ਅੱਛਾ ਬਾਈ। ਬਾਈ ਚੁਗਾਠ ਬੰਦਾ ਕਹਿਣ ਦਾ ਮਤਲਬ ਆਰਡਰ ਕਰਨਾ ਕਿਸੇ ਨੇ, ਆਪਦੇ ਘਰ ਦਾ ਨਕਸ਼ਾ ਤੁਹਾਨੂੰ ਭੇਜ ਦੂਗਾ, ਤੁਸੀਂ ਨਕਸ਼ੇ ਦੀ ਦੇ ਦੋਗੇ ਨਾ ਬਣਾ ਕੇ?
ਹਾਂਜੀ ਹਾਂਜੀ। ਅਸੀਂ ਜਦੋਂ ਸਾਨੂੰ ਵਾਲੇ ਨੇ ਆਰਡਰ ਦਿੱਤਾ, ਇਹ ਬਾਈ weight ਬਣਦੀਆਂ ਨੇ, ਇਹ ਵਿੱਚ ਹੀ ਪਾਈਪ, ਵਿੱਚ ਹੀ ਕਬਜ਼ਾ, ਸਾਰਾ ਬਾਈ weight ਮਾਲ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਜਦੋਂ ਉਹਨੂੰ ਆਉਣ ਦੀ ਵੀ ਲੋੜ ਨਹੀਂ, ਸਾਨੂੰ ਫੋਨ ਕਰੇ, ਨਕਸ਼ਾ WhatsApp ਕਰ ਦੇ, ਉਹਨੂੰ ਬਣਾ ਕੇ ਤੋਰ ਦਾਂਗੇ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਜੀ,
ਇੱਥੋਂ ਉਹਨੂੰ weight ਬਣਾ ਕੇ ਪੱਕੇ ਬਿੱਲ ਨਾਲ ਮਾਲ ਜਾਊਗਾ, ਬਿਨਾਂ ਬਿੱਲ ਤੋਂ ਮਾਲ ਵੀ ਨਹੀਂ ਜਾਂਦਾ ਹੈਗਾ।
ਠੀਕ ਹੈ,
ਟਰਾਂਸਪੋਰਟੇਸ਼ਨ ਅਸੀਂ ਆਪੇ ਕਰਵਾ ਕੇ ਦੇ ਦਾਂਗੇ, ਤੇ ਕੋਈ ਦਿੱਕਤ ਨਹੀਂ ਕਿਸੇ ਚੀਜ਼ ਦੀ, ਬਾਈ weight ਨਹੀਂ ਹੈ।
ਠੀਕ ਹੈ ਜੀ। ਤੇ ਇੱਕ ਬਾਈ ਹੋਰ ਗੱਲ ਹੈ ਹਨਾ, ਜਦੋਂ ਮੰਨ ਕੇ ਚੱਲੋ ਤੁਸੀਂ ਇਹਦਾ ਇੱਕ ਇਹਦੇ 'ਚ ਸਖਿਆਈ ਵਾਲੀ ਗੱਲ ਵੀ ਹੈਗੀ ਆ, ਜਿਵੇਂ ਮੰਨ ਕੇ ਚੱਲੋ ਅਗਲੇ ਨੂੰ ਤੁਸੀਂ ਤੋਲ ਕੇ ਇੱਥੋਂ ਦੇ ਦੀਆਂ, ਅਗਲੇ ਨੂੰ ਵੀਡੀਓ ਕਾਲ ਤੇ ਦਿਖਾਤਾ ਵੀ ਤੇਰਾ ਵਜਨ ਇੰਨਾ ਹੈ, ਇਹਦੇ 'ਚ ਨਾ ਤਾਂ ਪਾਈਪ ਅੱਡ ਤੋਂ ਤੋਲਣੀ ਹੈ, ਨਾ ਕਬਜ਼ਾ ਅੱਡ ਤੋਂ, ਅਗਲੇ ਨੇ ਚਾਹੇ ਜਾਣਸਾਰ ਕੰਡੇ ਤੇ ਧਰ ਲੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਨਾ ਜੀ। ਹਾਂ ਬਿਲਕੁਲ, ਉਹ ਵਿੱਚ ਹੀ ਕਬਜ਼ਾ ਜਿਹੜਾ, ਵਿੱਚ ਹੀ ਪਾਈਪ ਆ ਜਿਹੜਾ।
ਠੀਕ ਹੈ।
ਹਾਂ, ਕਬਜ਼ਾ ਵੀ 304 ਗ੍ਰੇਡ ਪੂਰਾ ਟੌਪ ਦਾ ਐਨ ਪੂਰਾ ਸਿਰੇ ਦਾ ਕਬਜ਼ਾ ਲੱਗਿਆ ਹੁੰਦਾ ਹੈਗਾ।
ਤੇ ਬਾਈ ਜਿੰਦਲ ਦੀ ਪਾਈਪ ਲਾਉਂਦੇ ਆ ਬਾਈ ਹੋਰੀ, ਉਸੇ ਦੀ ਪਾਈਪ ਜਿੰਦਲ ਦੀ, ਜਿੰਦਲ ਦੀ ਚਾਦਰ, ਸਾਰਾ ਕਬਜ਼ੇ ਤੋਂ ਲਾ ਕੇ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਸਿਰੇ ਜਿਹੜਾ ਮਾਲ ਹੈ ਸਾਡਾ CNC computer ਤੇ ਬਣਦਾ, ਤੇ ਉਹ ਸਾਡਾ ਜਿਹੜਾ ਮਾਲ ਹੈ ਕੰਪਿਊਟਰ ਤੇ ਬਣੂ।
ਤੇ ਠੀਕ ਹੈ ਬਾਈ, ਆਹ ਦਿਖਾ ਦਿਓ ਬਾਈ।
ਸਾਡੇ ਕੋਲੇ ਆਪਦੇ ਕੋਲੇ ਕੰਪਿਊਟਰ ਮਸ਼ੀਨ ਹੈ, ਤੇ ਇਹਦੇ 'ਚ ਇਹ ਨਹੀਂ ਹੈਗਾ ਵੀ ਅਸੀਂ ਕਿਸੇ ਤੋਂ ਮੁੜਿਆ ਹੋਇਆ ਮਾਲ ਲਵਾਂਗੇ ਜਾਂ ਕਿਸੇ ਤੋਂ ਮਤਲਬ ਉਹ ਕਰਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਸਾਡੀ ਆਪਦੀ ਸਾਰੀ ਮੈਨੂਫੈਕਚਰ ਸਾਡੀ ਆਪਦੀ ਹੈ।
ਠੀਕ ਹੈ ਬਾਈ, ਠੀਕ।
ਹਾਂ, CNC machine ਕੱਟ ਕੇ ਦਿੰਦੇ ਹਾਂ ਅਸੀਂ।
ਬਾਈ ਆਪਾਂ ਮੰਨ ਕੇ ਚੱਲੋ ਜਿਵੇਂ ਚਾਦਰ ਆਉਂਦੀ ਹੈ ਨਾ ਇਹਦੀ, ਤੁਸੀਂ ਬੈਂਡ ਮਾਲ ਨਹੀਂ ਮੰਨ ਕੇ ਚੱਲੋ ਇਹਦੀ ਯੂਜ਼ ਕਰਦੇ, ਚਾਦਰ ਕਰੋਗੇ, ਜਿਵੇਂ ਕਿ ਆਪਾਂ ਕਾਮਧੇਨੂ ਟਾਟਾ ਦੀ ਚਾਦਰ ਯੂਜ਼ ਕਰਦੇ ਹਾਂ ਦੂਜੀਆਂ ਚੁਗਾਠਾਂ ਦੇ ਵਿੱਚ, ਇਹਦੇ 'ਚ ਬਾਈ ਉਹ ਵੀ ਦਿਖਾ ਦਿਓ ਨਾਲ ਆਪਣੇ ਵੀ ਜਿਵੇਂ ਕਿ ਆਪਾਂ ਇਹਦੇ 'ਚ ਚਾਦਰ ਵਰਤਦੇ ਹਾਂ ਕਿੱਦਾਂ ਦੀ ਹੁੰਦੀ ਹੈ।
ਹਾਂ, ਅਸੀਂ ਹਾਂਜੀ ਹਾਂਜੀ। ਅਸੀਂ ਜਿਵੇਂ ਜਿਹੜੀ ਚਾਦਰ ਹੈ ਜੀ, ਉਹ ਜਿੰਦਲ ਦੀ ਵਰਤਦੇ ਆ ਤੇ ਇਹਦਾ ਅਸੀਂ ਆਪਦਾ ਕੋਇਲ ਕਟਾਉਣੇ ਆਗੇ ਸਪੈਸ਼ਲੀ, ਤੇ 304 ਗ੍ਰੇਡ ਜਿੰਦਲ ਦਾ ਮਾਲ ਹੋਊਗਾ।
ਠੀਕ ਹੈ ਜੀ, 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 ਠੀਕ ਹੈ,
ਹਾਂ, ਇਹਦੇ ਵਿੱਚ ਕੋਈ ਅਸੀਂ ਉਦਾਂ ਦਾ ਉਹ ਨਹੀਂ, ਪੂਰੀ ਮੋਹਰ ਲੱਗੀ ਹੋਊਗੀ, ਜਿੰਦਲ ਦਾ ਮਾਲ ਹੋਊਗਾ, 304 ਗ੍ਰੇਡ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਆ।
ਹਾਂ,
ਤੇ ਬਾਈ ਇਹਦੀ ਕਾਸਟ ਦੀ ਗੱਲ ਕਰੀਏ ਵੀ ਕਾਸਟ ਮੰਨ ਕੇ ਚਲੋ ਕੀ ਕਾਸਟ ਪੈਂਦੀ ਹੈ ਦੂਜੀ ਨਾਲੋਂ, ਮਹਿੰਗੀ ਪੈਂਦੀ ਹੈ ਜਾਂ ਸਸਤੀ ਪੈਂਦੀ ਹੈ?
ਜਿਵੇਂ ਹੁਣ ਆਮ ਜਿਹੜੀ ਦੂਜਿਆਂ ਜਿਵੇਂ ਕਾਮਧੇਨੂ ਜਾਂ ਟਾਟਾ ਦੀ ਕੋਈ ਚੁਗਾਠ ਬਣਵਾਉਂਦਾ, ਉਹ ਵੀ 70 ਤੋਂ 75 ਹਜ਼ਾਰ ਦੇ ਵਿੱਚ ਵਧੀਆ ਮਾਲ ਜਿਹੜਾ ਇੱਕ ਕੋਠੀ ਦਾ ਬਣਦਾ।
ਠੀਕ ਹੈ, ਬਣਦਾ ਬਾਈ,
ਇਹ ਜਿਹੜਾ ਹੈਗਾ ਸਟੀਲ ਦਾ ਮਾਲ ਆ, ਇਹ ਲੱਖ ਤੋਂ ਥੱਲੇ ਥੱਲੇ ਬਣਦਾ, ਕੋਈ ਬਾਹਲਾ ਫਰਕ ਨਹੀਂ ਹੈਗਾ, ਲੱਖ ਤੋਂ ਥੱਲੇ ਥੱਲੇ ਬਣਦਾ ਹੈਗਾ।
ਕੋਈ ਬਾਹਲਾ ਫਰਕ ਨਹੀਂ, 10-15 ਹਜ਼ਾਰ ਦਾ ਪੈਂਦਾ ਹੋਊ।
ਤੇ ਮਾਲ ਪੂਰਾ ਸਟੀਲ 304 ਗ੍ਰੇਡ ਆ, ਜਿੱਥੇ ਸੋਰਾ ਜਾਂ ਸਲਾਬ ਹੈ ਉੱਥੇ ਲੋਹਾ ਤਾਂ ਖਰ ਜਾਂਦਾ ਜੀ, ਇਹਨੂੰ ਕੋਈ ਖਰਨ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ।
ਹਾਂਜੀ
ਤੇ ਬਾਈ ਤੁਸੀਂ ਇਹ ਚੁਗਾਠਾਂ ਦਾ ਪਹਿਲਾਂ ਤੋਂ ਹੀ ਬਣਾ ਰਹੇ ਹੋ, ਕਾਮਧੇਨੂ ਚਾਦਰ ਦੀਆਂ ਲਾ ਲਓ, ਟਾਟਾ ਦੀਆਂ ਲਾ ਲਓ, ਹਨਾ?
ਹਾਂਜੀ
ਜਿਹੜਾ ਇਹ ਤੁਸੀਂ ਜਿੰਦਲ ਦਾ ਮਾਲ ਸਟਾਰਟ ਕੀਤਾ ਹੈ ਸਟੀਲ ਦੇ ਵਿੱਚ, ਤਾਂ ਤੁਹਾਨੂੰ ਰਿਸਪੌਂਸ ਵਧੀਆ ਇਹਦਾ?
ਹਾਂਜੀ। ਹਾਂ, ਇਹਦਾ ਬਹੁਤ ਵਧੀਆ ਹੈਗਾ ਜੀ, ਬਹੁਤ ਆਰਡਰ ਸਾਡੇ ਬਣ ਕੇ ਵਾਗੇ। ਜੇ ਕੋਈ ਦੇਖਣਾ ਚਾਹੂਗਾ ਅਸੀਂ ਉਹਨਾਂ ਬੰਦਿਆਂ ਦਾ ਐਡਰੈਸ ਦੇ ਦਾਂਗੇ ਜਿੱਥੇ ਸਾਡੀਆਂ ਚੁਗਾਠਾਂ ਲੱਗ ਚੁੱਕੀਆਂ ਨੇ।
ਠੀਕ ਹੈ। ਆਹ ਸਫਾਈ ਦਿਖਾ ਦਿਓ ਬਾਈ ਕਿਵੇਂ ਆ।
ਤੇ ਬਾਕੀ ਸਿਰੇ ਜਿਹੜਾ ਸਾਡਾ ਇਹ ਮਾਲ ਆ, ਇਹ ਸਾਡਾ ਮਤਲਬ ਮਿੱਗ ਵੈਲਡਿੰਗ ਦੇ ਉੱਤੇ ਬਣਦਾ ਹੈਗਾ।
ਠੀਕ ਹੈ ਜੀ,
ਅਸੀਂ ਸਾਰੀਆਂ ਚੁਗਾਠਾਂ ਜਿਹੜੀਆਂ ਮਿੱਗ ਵੈਲਡਿੰਗ ਨਾਲ ਬਣਾਉਂਦੇ ਆ।
ਅੱਛਾ ਜੀ, ਠੀਕ ਹੈ ਜੀ,
ਹਾਂ, ਮਿੱਗ ਨਾਲ ਹੀ ਕੰਮ ਕਰਦੇ ਆ, ਮਿੱਗ ਵੈਲਡਿੰਗ ਨਾਲ ਅਸੀਂ ਸਾਰਾ ਵੈਲਡਿੰਗ ਕਰਦੇ ਆ, ਅਸੀਂ ਦੂਸਰਾ ਵੈਲਡਿੰਗ ਨਹੀਂ ਇਸਤੇਮਾਲ ਕਰਦੇ ਇਹਦੇ।
ਠੀਕ ਹੈ ਜੀ। ਉਹਦਾ ਬਾਈ ਪਤਾ ਲੱਗਦਾ ਇੱਥੇ ਜੋੜਾਂ ਦਾ ਨਹੀਂ ਪਤਾ ਲੱਗ ਰਿਹਾ ਹਨਾ।
ਹਾਂ, ਉਹ ਪੂਰਾ ਜੋੜ ਆ ਜਿਹੜਾ ਪੂਰਾ ਸਾਫ਼ ਲੱਗਦਾ ਹੈਗਾ।
ਆਹ ਦਿਖਾਇਓ ਬਾਈ, ਇੱਥੇ ਪੂਰਾ ਕਲੀਅਰ ਲੱਗਦਾ, ਐਦਾਂ ਨਹੀਂ ਵੀ ਬਾਹਲਾ ਜੋੜ ਜੇ ਨਜ਼ਰ ਆਉਣਗੇ।
ਹਾਂ ਹਾਂ
ਤੇ ਪੂਰੀ ਸਫਾਈ ਤਾਂ ਤੁਸੀਂ ਦੇਖ ਹੀ ਰਹੇ ਹੋ।
ਹਾਂ,
ਤੇ ਇੱਕ ਚੀਜ਼ ਦੀ ਬਈ ਇਹਦੇ 'ਚ ਦਿੱਕਤ ਦੂਰ ਹੈ ਵੀ ਨਾ ਤਾਂ ਆਪਣੇ ਨੂੰ ਐਨ ਪੁੱਛਣ ਦੀ ਲੋੜ ਹੋਵੇ ਬਈ ਪਾਈਪ ਕਿਹੜੀ ਲਾਉਂਗੇ, ਕਬਜ਼ਾ ਕਿਹੜਾ ਲਾਉਂਗੇ।
ਹਾਂਜੀ, ਬਿਲਕੁਲ ਜੀ,
ਤੁਸੀਂ ਇੱਕੋ ਹੀ ਮੁਕਾਤਾ ਬਾਈ, ਜਿੰਦਲ ਦੀ ਪਾਈਪ ਹੋਊ, ਜਿੰਦਲ ਦੀ ਚਾਦਰ ਹੋਊ, ਜਿੰਦਲ ਦੀ ਕਬਜ਼ਾ ਹੋਊਗਾ।
ਹਾਂਜੀ, ਬਿਲਕੁਲ ਜੀ। ਜਿੰਦਲ ਦੀ ਪਾਈਪ, ਜਿੰਦਲ ਦਾ ਕਬਜ਼ਾ ਤੇ 304 ਗ੍ਰੇਡ, ਉਹਦੀ ਪੂਰੀ ਗਾਰੰਟੀ ਹੋਊਗੀ 304 ਗ੍ਰੇਡ ਹੋਣ ਦੀ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਇੱਕ ਚੀਜ਼ ਜ਼ਰੂਰ ਦੱਸ ਦਿਓ, ਮੰਨ ਕੇ ਚਲੋ ਕਿਸੇ ਨੇ ਆਰਡਰ ਕਰਤਾ, ਮਾਲ ਬਣ ਗਿਆ, ਜਿਹੜੀ ਡਿਲੀਵਰੀ ਦਾ ਖਰਚਾ ਉਹ ਅਗਲੇ ਦਾ ਕਿ ਤੁਹਾਡਾ ਹੈਗਾ?
ਜੇ ਤਾਂ ਮਤਲਬ 50 ਕਿਲੋਮੀਟਰ ਦੇ ਅੰਦਰ ਅੰਦਰ ਹੈਗਾ, ਉਹ ਅਸੀਂ ਆਪ ਉਹਨੂੰ ਪਹੁੰਚ ਕਰਾਂਗੇ।
ਠੀਕ ਹੈ, ਠੀਕ ਹੈ ਜੀ,
ਜੇ ਉਸ ਤੋਂ ਅੱਗੇ ਹੈ ਤਾਂ ਉਹਦੇ ਵਿੱਚ ਅਸੀਂ ਅਗਲੇ ਤੋਂ ਅੱਧਾ ਕਿਰਾਇਆ ਲੈ ਲਾਂਗੇ, ਅੱਧਾ ਅਸੀਂ ਆਪ ਦੇ ਦਾਂਗੇ। ਹਾਂ, ਪਹੁੰਚ ਅਸੀਂ ਅਗਲੇ ਨੂੰ ਪ੍ਰੋਵਾਈਡ ਕਰਵਾ ਕੇ ਦੇਵਾਂਗੇ।
ਠੀਕ ਹੈ ਬਾਈ, ਠੀਕ ਹੈ,
ਸਾਡੇ ਕੋਲੇ ਵਹੀਕਲ ਹੈਗੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ,
ਅਸੀਂ ਜਿਵੇਂ ਕਬਜ਼ਾ ਲਾਇਆ ਜੀ, ਇਹ ਅਸੀਂ ਦੇਖੋ ਪੱਤੀ ਦੇ ਨਾਲ ਲਾਇਆ ਹੋਇਆ ਹੈਗਾ, ਇਹ ਫੋਲਡਿੰਗ ਕਬਜ਼ਾ ਹੈਗਾ, ਕੋਈ ਦਿੱਕਤ ਨਹੀਂ, ਨਟ ਫੋਰ ਹੈੱਡ ਨਟ ਕੱਸਿਆ ਹੋਇਆ, ਇਹਨੂੰ ਜਦੋਂ ਮਰਜ਼ੀ ਖੋਲੋ, ਜਦੋਂ ਮਰਜ਼ੀ ਕੱਸੋ।
ਠੀਕ ਹੈ ਬਾਈ।
ਇਹਦਾ ਵੀ ਕੋਈ ਨਾ ਕੋਈ ਐਕਸਟਰਾ ਕੋਈ ਚਾਰਜ ਹੈ ਇਹਦਾ। ਜਿਵੇਂ ਹੈਂਡਲ ਲੌਕ ਦੇ ਸੁਰਾਖ ਨੇ, ਹੈਂਡਲ ਲੌਕ ਦੇ ਸੁਰਾਖ ਨੇ, ਜਿਵੇਂ ਉਹ ਵੀ ਸਾਡੇ ਹੈਂਡਲ ਲੌਕ ਦੇ ਸੁਰਾਖ ਵੱਜੇ ਹੁੰਦੇ ਨੇਗੇ।
ਆਰਡਰ ਦਿਖਾ ਦਿਓ।
ਕੋਈ ਦੁਬਾਰਾ ਮਿਸਤਰੀ ਨੂੰ ਹੈਂਡਲ ਲੌਕ ਦੇ ਸੁਰਾਖਾਂ ਵਾਸਤੇ ਕੋਈ ਦੁਬਾਰਾ ਖੇਚਲ ਕਰਨ ਦੀ ਜ਼ਰੂਰਤ ਨਹੀਂ ਹੈਗੀ, ਇਹਦੇ ਵੀ ਇਹ ਵਿੱਚ ਹੀ ਵੱਜੇ ਹੋਣਗੇ ਇਹਦੇ ਵਿੱਚ।
ਠੀਕ ਹੈ ਬਾਈ, ਠੀਕ ਹੈ। ਬਾਈ ਕਹਿਣ ਦਾ ਮਤਲਬ ਜੇ ਕਿਸੇ ਨੇ ਕੋਠੀ ਦਾ ਕੰਮ ਕਰਵਾਉਣਾ ਹੈ, ਜਿਵੇਂ ਬਈ ਆਪਾਂ ਸਾਰਾ ਕਈ ਵਾਰੀ ਨਾ ਇੰਟੀਰੀਅਰ ਦਾ ਕੰਮ ਹੁੰਦਾ ਜਿਹੜਾ, ਉਹਦੇ 'ਚ ਸਾਗਵਾਨ ਦੀ ਅਗਲਾ ਲੱਕੜ ਵਰਤਦਾ, ਮਹਿੰਗੀ ਤੋਂ ਮਹਿੰਗੀ ਟਾਇਲ ਵਰਤਦਾ ਤੇ ਚੰਗਾ ਗ੍ਰੇਨਾਈਟ ਲਾਉਂਦਾ ਹੈ ਨਾ, ਤੇ ਡਾਊਨ ਸੀਲਿੰਗ ਵਗੈਰਾ ਟੋਟਲ ਕੰਮ ਅਗਲਾ ਪੂਰਾ ਵਧੀਆ ਕਰਵਾਉਂਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਜਿਹੜਾ ਸ਼ੁਰੂ ਦੇ ਵਿੱਚ ਕੰਮ ਕਰਵਾਉਣਾ ਕੋਠੀ ਦਾ ਸਟਾਰਟਿੰਗ ਦੇ ਵਿੱਚ, ਤੁਸੀਂ ਸਟੀਲ ਦੀ ਚੁਗਾਠ ਲਾ ਕੇ ਵੀ ਸ਼ੁਰੂਆਤ ਵਧੀਆ ਤਰੀਕੇ ਨਾਲ ਕਰ ਸਕਦੇ ਹੋ।
ਮਹਾ ਜੀ ਐਨ ਕੋਈ ਛਿੱਕੇ ਬੰਦ ਕੰਮ ਹੈ ਜੀ, ਇਹਦੀ ਲਾਈਫ ਹੀ ਲਾਈਫ ਹੈ ਜੀ, ਕੋਈ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂ, ਸਿੱਕੇ। ਠੀਕ ਹੈ ਬਾਈ। ਵੈਸੇ ਕੋਠੀਆਂ 'ਚ ਘੱਟ ਲੱਗੀ ਦੇਖਦਾ, ਹੁਣ ਸਟਾਰਟ ਕੀਤੀ ਹੈ ਹਨਾ, ਤੇ ਚੀਜ਼ ਕਾਮਯਾਬ ਹੈ, ਕਿਉਂਕਿ ਸਟੀਲ ਨੂੰ ਬਾਈ ਕੀ ਹੋਣਾ, ਥੋੜੀ ਜਿਹੀ ਕਾਸਟ ਤਾਂ ਮਹਿੰਗੀ ਪੈਣੀ ਹੈ ਥੋੜੀ।
ਐਨ ਸ਼ੀਸ਼ੇ ਹਜੇ ਹੁਣੀ ਸਟਾਰਟ ਹੋਈ ਹੈ ਜੀ ਹਜੇ, ਹਾਂ ਪੂਰੀ ਫੁੱਲ ਕਾਮਯਾਬ ਹੈ ਜੀ, ਕਿਉਂਕਿ ਪੈਣੀ ਹੈ ਜੀ। ਦੇਖੋ ਇਹ ਤਾਂ ਹੁਣ ਲੋਕਾਂ ਨੇ ਪਹਿਲਾਂ ਵਰਤ ਵੀ ਕੇ ਵੀ ਦੇਖ ਲਏ, ਜਿਵੇਂ ਪਹਿਲਾਂ ਸਟੀਲ ਦੇ ਗੇਟ ਲੱਗੇ ਆ ਲੋਕਾਂ ਦੇ, ਰੇਲਿੰਗ ਜੰਗਲੇ ਲੱਗੇ ਹੋਏ ਨੇ, ਦੇਖੋ ਅੱਜ ਤੱਕ ਕਿਸੇ ਦੇ ਕੋਈ ਜਰ ਨਹੀਂ ਆਈ, ਇਹ ਉਹੀ ਚੀਜ਼ ਇਹ ਹੈਗੀ।
ਹਾਂਜੀ ਜੀ ਬਾਈ, ਹਾਂ, ਉਹਨਾਂ ਨੂੰ ਕੁਝ ਨਹੀਂ ਹੋਇਆ ਹਜੇ ਤੱਕ। ਹਾਂ ਹਾਂ, ਹੁਣ ਅਸੀਂ ਬਾਈ ਦਿਖਾਉਣੇ ਆ ਕੋਠੀਆਂ, ਮਾਡਰਨ ਲੁੱਕ ਦੀਆਂ ਕੋਠੀਆਂ ਤੇ ਲੱਗੀ ਹੁੰਦੀ ਸੀ ਸਟੀਲ, ਕਈ ਵਾਰੀ ਨਾ ਵਿਚਾਲੇ ਗਲਾਸ ਪਾਇਆ ਹੁੰਦਾ ਸੀ, ਉੱਪਰ ਸਟੀਲ ਥੱਲੇ ਸਟੀਲ।
ਹਾਂਜੀ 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 ਹਾਂਜੀ
ਉਹ ਹੁਣ ਤੱਕ ਕੋਠੀਆਂ ਖੜੀਆਂ ਨੇ, ਮਾਡਰਨ ਕੋਠੀਆਂ ਹੁਣ ਤੱਕ ਕਲਾਸਿਕ ਬਣ ਰਹੀਆਂ ਨੇ, ਪਰ ਉਹਨਾਂ ਦੇ ਉੱਤੇ ਸਟੀਲ ਉਵੇਂ ਉੱਕਰ ਪਈ ਆ, ਮੀਂਹ ਵੀ ਪੈਂਦਾ ਉਹਦੇ ਤੇ, ਧੁੱਪ ਵੀ ਪੈਂਦੀ ਆ।
ਬਿਲਕੁਲ ਜੀ, ਉਵੇਂ ਉਹੀ ਸਟੀਲ ਹੈ ਜੀ, ਇਹ 304 ਕਦੇ ਵੀ ਨਹੀਂ ਖਰਾਬ ਹੁੰਦੀ, ਬਿਲਕੁਲ ਜੀ, ਕਦੇ ਵੀ ਨਹੀਂ ਖਰਾਬ ਹੁੰਦੀ ਜੀ,
ਹਾਂ, ਤੇ ਦੋਸਤੋ ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਸਟੀਲ ਦੀ ਚੀਜ਼ ਕਿੰਨੀ ਕੁ ਕਾਮਯਾਬ ਹੋ ਸਕਦੀ ਹੈ।
ਬਿਲਕੁਲ ਜੀ।
ਜਿਵੇਂ ਬਾਈ ਇੱਧਰ ਮੰਨ ਕੇ ਚੱਲੋ ਆਹ ਵੀ ਆ ਗਿਆ ਨਾ, ਇਹ ਮਾਲ ਕਾਹਦਾ ਪਿਆ? ਕਾਮਧੇਨੂ ਦਾ।
ਇਹ ਸਾਰਾ ਕਾਮਧੇਨੂ ਤੇ ਟਾਟਾ ਦਾ ਮਾਲ ਹੈ ਜੀ।
ਠੀਕ ਹੈ, ਤੁਸੀਂ ਰਜਿਸਟਰੀ ਵੀ ਬਣਾਉਂਦੇ ਹੋ, ਉਹਦਾ ਤੁਸੀਂ ਪਹਿਲੇ ਦੱਸ ਚੁੱਕੇ ਹੋ।
ਤੇ ਹਾਂਜੀ ਰਜਿਸਟਰੀ ਵੀ ਬਣਾਉਣੇ ਆ ਜੀ, ਹਾਂਜੀ ਕੋਈ ਦਿੱਕਤ।
ਤੇ ਬਾਈ ਇੱਥੇ ਇਹ ਮਸ਼ੀਨ ਤੇ ਕੀ ਕੰਮ ਹੁੰਦਾ ਹੈ?
ਇਹ ਮਸ਼ੀਨ ਹੈ ਜੀ ਜਿਹੜੀ ਇਹ ਮਾਲ ਕੱਟਣ ਨੂੰ ਓਨਲੀ ਇਹ ਕੰਪਿਊਟਰ ਸਿਸਟਮ ਮਸ਼ੀਨ ਹੈ।
ਠੀਕ ਹੈ ਜੀ।
ਇਹਦੇ ਵਿੱਚ ਜਿੰਨੇ ਦਾ ਭਰਤਾ ਉਦੋਂ ਹੀ ਇੱਕ ਸੂਤ ਵੀ ਨਾ ਵੱਧ ਨਾ ਘੱਟ ਕੱਟੇ, ਤੇ ਇਹਦੇ ਵਿੱਚ ਅਸੀਂ ਸਾਰਾ ਮਾਲ ਇਸੇ ਤੇ ਕੱਟਦੇ ਹਾਂ ਤੇ ਸਾਰਾ ਮਾਲ ਸਟੇਟ।
ਅੱਛਾ ਜੀ। ਬਾਈ ਆ ਦਿਖਾਇਓ ਮਾੜਾ ਜਿਹਾ ਕਿਵੇਂ ਬਾਈ ਤੁਸੀਂ ਕਿੰਨੇ ਕਿੰਨੇ ਦੀ ਚਾਦਰ ਕੱਟ ਰਹੇ ਹੋ ਉੱਥੇ ਬਾਈ, ਪਤਾ ਲੱਗਦਾ ਵੀ ਇੰਨੀ ਭਰਤੀ?
ਹਾਂਜੀ ਹਾਂਜੀ, ਉੱਥੇ ਉੱਤੇ ਸਾਰਾ ਕੰਪਿਊਟਰ ਦੇ ਉੱਤੇ ਭਰਿਆ ਜਾਂਦਾ ਵੀ ਕਿੰਨੇ ਕਿੰਨੇ ਦੀ ਚਾਦਰ ਕੱਟੀ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਤੇ ਇਹਦਾ ਜਿਹੜਾ ਕੋਇਲ ਆ ਸਿੱਧਾ ਡਾਇਰੈਕਟਲੀ ਕੋਇਲ ਇਹਦੇ ਉੱਪਰ ਚੜਦਾ ਗਾ, ਤੇ ਇਹ ਜਿਹੜੀ ਚਾਦਰ ਆ ਇਹ ਸਟ੍ਰੇਟ ਹੁੰਦੀ ਆ, ਨਾਲ ਦੀ ਨਾਲ ਸਿੱਧੀ ਵੀ ਹੁੰਦੀ ਆ, ਜਿਹੜੀ ਕੋਇਲ ਦੇ ਵਿੱਚ ਬੈਂਡ ਹੁੰਦੀ ਆ ਉਹ ਇਹਨੂੰ ਸਾਰਾ ਹਾਂ ਉਹਨੂੰ ਸਟ੍ਰੇਟ ਕਰਕੇ ਸਿੱਧਾ ਕਰਕੇ ਮਾਲ ਭੇਜਦੀ ਹੈਗੀ।
ਠੀਕ ਹੈ ਜੀ, ਠੀਕ ਹੈ ਬਾਈ। ਉਹ ਨਿਕਲ ਜਾਂਦਾ। ਕਹਿਣ ਦਾ ਮਤਲਬ ਬਾਈ ਉੱਥੇ ਗਲਾਈ ਹੈ, ਉਹ ਆਪਾਂ ਗੋਲ ਇੱਕ ਬੰਡਲ ਬਣਿਆ ਹੋਇਆ, ਉਹਨੂੰ ਆਪਾਂ ਇਹਦੇ ਵਿੱਚ ਹੀ ਪਲੇਨ ਹੋ ਕੇ ਨਿਕਲਦੀ ਹੈ, ਸਾਫ਼ ਹੋ ਕੇ, ਨਾਲੇ ਸਾਈਜ਼ ਭਰਿਆ ਜਾਊਗਾ, ਸਾਈਜ਼ ਕੱਟਿਆ ਜਾਊ, ਨਾਲੇ ਇਹਦੀ ਜਿਹੜੀ ਸਫਾਈ ਉਹ ਆ ਜਾਊਗੀ, ਨਾਲੇ ਸਟ੍ਰੇਟ ਹੋ ਜਾਊਗੀ ਇਹ।
ਹਾਂ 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 ਹਾਂਜੀ ਬਿਲਕੁਲ, ਹਾਂ ਹਾਂ, ਨਾਲੇ ਜਮਾਂ ਜਿਵੇਂ ਹੁਣ ਆਮ ਜਿਹੜੇ ਮਿਸਤਰੀ ਨੇ ਉਹ ਕੈਂਚੀਆਂ ਨਾਲ ਕੱਟਦੇ ਨੇ, ਕਿਤੇ ਉਧਰ ਨੂੰ ਕੱਟੀ ਗਈ ਕਿਤੇ ਉਧਰ ਨੂੰ ਕੱਟੀ ਗਈ, ਇਹ ਜਦੋਂ ਮਸ਼ੀਨ ਤੇ ਕੱਟੀ ਜਾਊ ਬਿਲਕੁਲ ਐਕੂਰੇਸੀ ਦੇ ਵਿੱਚ ਕੱਟੀ ਜਾਊ, ਸਾਈਜ਼ ਪੂਰਾ ਪ੍ਰੋਪਰ ਕੱਟਿਆ ਜਾਊਗਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ,
ਮੈਕਸਿਮਮ ਇੱਕ ਕੋਠੀ ਦੇ ਆਰਡਰ ਤੇ ਕਿੰਨਾ ਕੁ ਟਾਈਮ ਲੈਂਦੇ ਹੋ ਤੁਸੀਂ?
ਵੱਧ ਤੋਂ ਵੱਧ ਮਤਲਬ ਲਾਸਟ ਇੱਕ ਹਫਤਾ, 3 ਤੋਂ 4 ਦਿਨ।
ਠੀਕ ਹੈ ਜੀ।
ਹਾਂ ਲਾਸਟ ਇੱਕ ਹਫਤਾ ਮੰਨਦੇ ਆ।
ਜੇ ਬਾਹਲੀ ਕਾਹਲੀ ਹੋਵੇ ਕਿਸੇ ਨੂੰ 3 ਤੋਂ 4 ਦਿਨਾਂ 'ਚ ਵੀ ਆਰਡਰ ਮਿਲ ਜੂਗਾ।
ਹਾਂਜੀ ਹਾਂਜੀ, ਜੇ ਕਿਸੇ ਨੂੰ ਕੋਈ ਕਾਹਲੀ ਹੈ 3 ਤੋਂ 4 ਦਿਨ, ਨਹੀਂ ਲਾਸਟ ਇੱਕ ਹਫਤਾ।
ਠੀਕ ਹੈ ਜੀ। ਕਈ ਵਾਰੀ ਬਾਈ ਮਿਸਤਰੀ, ਹਾਂ ਮਿਸਤਰੀ ਕਹਿ ਜਾਂਦੇ ਨੇ ਕਈ ਵਾਰੀ ਬਾਈ ਚੁਗਾਠਾਂ ਨੂੰ ਛੇਤੀ ਚਾਹੀਦੀਆਂ ਹਨਾ, ਤਾਂ ਕਈ ਵਾਰੀ ਜ਼ਿਆਦਾ ਮਿਸਤਰੀ ਲੱਗ ਰਹੇ ਹੁੰਦੇ ਆ, ਤਾਂ ਮਿਲ ਜੂਗਾ ਮਾਲ 3-4 ਦਿਨ।
ਹਾਂਜੀ ਹਾਂ ਹਾਂ, 3 ਤੋਂ 4 ਦਿਨਾਂ ਦੇ ਵਿੱਚ ਵਿੱਚ ਮਾਲ ਮਿਲ ਜੂਗਾ ਜੀ।
ਤੇ ਬਾਈ ਲੋਕੇਸ਼ਨ ਦੁਬਾਰੇ ਦੱਸ ਦਿਓ।
ਹਾਂ, ਲੋਕੇਸ਼ਨ ਸਾਡੀ ਹੈਗੀ ਹੈ ਬਰਨਾਲਾ ਰੋਡ ਭਿੱਖੀ ਤੇ ਸਿੱਧੂ ਹਸਪਤਾਲ ਦੇ ਨਾਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ,
ਤੇ ਜਦੋਂ ਬਾਈ ਆਪਾਂ ਭਿੱਖੀ ਤੋਂ ਧਨੌਲੇ ਨੂੰ ਜਾਂਦੇ ਹਾਂ, ਹਾਂ ਬਰਨਾਲੇ ਜਾਂਦੇ ਹਾਂ ਧਨੌਲੇ ਵੀ ਦੀ, ਤੇ ਬਾਈ ਲੋਕੇਸ਼ਨ ਬਾਈ ਉਹਨਾਂ ਦੀ ਤੁਹਾਨੂੰ ਦੱਸੀ ਹੈ, ਨੰਬਰ ਸਕਰੀਨ ਤੇ ਹੈ ਜੀ, ਤੁਸੀਂ ਗੱਲਬਾਤ ਕਰ ਸਕਦੇ ਹੋ, ਕਿਤੇ ਵੀ ਆਰਡਰ ਕਰ ਸਕਦੇ ਹੋ ਬਾਈ, ਆਲ ਓਵਰ ਸਾਰੇ ਥਾਈਂ ਮਾਲ ਪਹੁੰਚਾ ਦੋਗੇ।
ਧਨੌਲੇ ਨੂੰ ਜਾਂਦੇ ਹਾਂ, ਬਰਨਾਲੇ ਨੂੰ। ਹਾਂ ਹਾਂਜੀ ਬਿਲਕੁਲ ਜੀ, ਹਾਂ ਸਾਡਾ ਸਾਰਾ ਕਿਤੇ ਮਾਲ ਜਾਂਦਾ ਜੀ, ਕੋਈ ਦਿੱਕਤ ਨਹੀਂ।
ਠੀਕ ਹੈ ਬਾਈ, ਤੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਹਾਂ, ਕੋਈ ਪੰਜਾਬ ਤੋਂ ਬਾਹਰ ਵੀ ਕਿਸੇ ਨੇ ਮੰਗਾਉਣੀਆਂ ਚਾਹੁੰਦਾ ਕੋਈ,
ਤੇ ਬਾਈ ਜੇ ਮੰਨ ਕੇ ਚੱਲੋ ਨਕਸ਼ਾ ਭੇਜ ਦੇ ਤੁਹਾਨੂੰ ਅਗਲਾ।
ਹਾਂ ਨਕਸ਼ਾ ਸਾਨੂੰ WhatsApp ਕਰ ਦੇ, ਉਹਦਾ ਨਾਲ ਦੀ ਨਾਲ ਉਹਨੂੰ ਐਸਟੀਮੇਟ ਲਾ ਕੇ ਅਸੀਂ ਉਹਨੂੰ ਖਰਚਾ ਵੀ ਦੱਸ ਦਾਂਗੇ ਵੀ ਤੇਰਾ ਇੰਨਾ ਕੁ ਪੈਸਾ ਤਾਂ ਭਾਈ ਤੇਰਾ ਮਾਲ ਬਣੂਗਾ।
ਠੀਕ ਹੈ ਜੀ, ਤੇ ਆਰਡਰ ਸਟਾਰਟ ਹੋ ਜਾਊਗਾ। ਠੀਕ ਹੈ ਬਾਈ, ਤੇ ਵੀਡੀਓ ਨੂੰ ਸ਼ੇਅਰ ਕਰਨਾ ਦੋਸਤੋ।
ਹਾਂਜੀ।
ਤੇ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ ਬਣਦੀਆਂ ਕੋਠੀਆਂ ਲੈ ਕੇ ਆਉਣੇ ਆ, ਕੋਠੀਆਂ ਨਾਲ ਹੀ ਸੰਬੰਧਿਤ ਆਪਾਂ ਚੀਜ਼ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ, ਬਹੁਤ ਵਧੀਆ ਕੁਆਲਿਟੀ ਦੀ। ਤੇ ਤੁਸੀਂ ਜਿੰਨੇ ਕੁ ਭਰਾ ਇਹ ਲਾਉਣਾ ਚਾਹੁੰਦੇ ਬਾਈ ਹੋਰਾਂ ਨਾਲ ਜਦੋਂ ਮਰਜ਼ੀ ਕੰਟੈਕਟ ਕਰੋ।
ਕਿਤੇ ਮਰਜ਼ੀ ਤੁਹਾਨੂੰ ਲੋੜ ਹੈਗੀ, ਜ਼ਰੂਰਤ ਹੈਗੀ, ਬਾਈ ਹੋਰੀ ਪਹੁੰਚਣਗੇ।
ਬਿਲਕੁਲ ਜੀ, ਅਗਾਂਹ ਅਸੀਂ ਜਾਵਾਂਗੇ ਜੀ, ਕੋਈ ਦਿੱਕਤ ਹੀ ਨਹੀਂ, ਜਿੱਥੇ ਮਰਜ਼ੀ ਫੋਨ ਕਰੇ ਸਾਨੂੰ।
ਬਾਈ ਜੇ ਮੇਚਾ ਵਗੈਰਾ ਲੈਣਾ ਪਏ ਜੇ ਕੋਈ, ਕਈ ਵਾਰੀ ਬੰਦੇ ਨੇ ਨਕਸ਼ਾ ਨਹੀਂ ਬਣਵਾਇਆ ਹੁੰਦਾ, ਤੇ ਬਾਈ ਕਈ ਵਾਰੀ ਕਿਸੇ ਭਰਾ ਨੇ ਨਕਸ਼ਾ ਨਹੀਂ ਬਣਵਾਇਆ ਹੁੰਦਾ ਕੋਠੀ ਦਾ, ਤਾਂ ਉਹਨੂੰ ਐਦਾਂ ਲੱਗ ਰਿਹਾ ਵੀ ਆਪਾਂ ਮੇਚਾ ਕਿਵੇਂ ਦਈਏ, ਤਾਂ ਬਾਈ ਉਹਨਾਂ ਦਾ ਬੰਦਾ ਜਾਊਗਾ, ਮੇਚ ਵੀ ਲਿਆਊਗਾ, ਕੋਈ ਦਿੱਕਤ ਨਹੀਂ। ਤੇ ਵੀਡੀਓ ਸ਼ੇਅਰ ਕਰਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।